ਡੰਡਉਤ ਬੰਦਨ ਅਨਿਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪੰਜਵਾਂ। ਵਤ ਲੱਗੀ ਸੱਚੇ ਨਾਮ ਕੀ, ਜੋ ਬੀਜੇ ਸੋ ਖਾਇ। ਤਿਸਹਿ ਪ੍ਰਾਪਤ ਨਾਨਕਾ, ਜਿਸਨੋ ਲਿਖਿਆ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਿਵਾਜ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਪਾਵਨ ਚਰਨ ਸ਼ਰਨ ਦੇ ਅੰਦਰ ਆਪ ਸੰਗਤਾਂ ਦਰਸ਼ਨ ਦਿਦਾਰੇ ਕਰ ਰਹੇ ਹੋ, ਬਾਣੀ ਸਰਵਣ ਕਰ ਰਹੇ ਹੋ, ਆਪਣੇ ਸਮੇਂ ਨੂੰ ਸਫਲਿਆਂ ਕਰ ਰਹੇ ਹੋ। ਸਮਾਂ ਹੋਇਆ ਹੈ ਗੁਰਬਾਣੀ ਦੀ ਲੜੀਵਾਰ ਕਥਾ ਦਾ। ਤਿੰਨ ਸੌ ਇੱਕੀ ਅੰਗ ਦੇ ਉੱਤੇ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਲੁਕਾਈ ਨੂੰ ਜੋ ਉਪਦੇਸ਼ ਦਿੱਤਾ ਮਹਾਰਾਜ ਨੇ, ਉਹ ਸ਼ਬਦ ਆਪ ਜੀ ਨੇ ਸਰਵਣ ਕੀਤਾ ਹੈ। ਵਤ ਲੱਗੀ ਸੱਚੇ ਨਾਮ ਕੀ, ਜੋ ਬੀਜੇ ਸੋ ਖਾਇ। ਵਤ ਇੱਕ ਪੰਜਾਬੀ ਦਾ ਸ਼ਬਦ ਹੈ। ਆਮ ਹੀ ਪਿੰਡਾਂ ਦੇ ਵਿੱਚ ਜ਼ਿਮੀਂਦਾਰਾਂ ਦੇ ਪਾਸੋਂ, ਬਜ਼ੁਰਗਾਂ ਦੇ ਪਾਸੋਂ ਇਹ ਸ਼ਬਦ ਬੜੀ ਵਾਰੀ ਸੁਣਿਆ ਹੈ। ਅਕਸਰ ਹੀ ਜ਼ਮੀ ਜ਼ਿਮੀਂਦਾਰ ਇੱਕ ਦੂਜੇ ਨੂੰ ਆਂਹਦੇ ਹੁੰਦੇ ਨੇ ਵੀ ਹੁਣ ਵੱਤਰ ਹੈ, ਜ਼ਮੀਨ ਵੱਤਰ ਵਿੱਚ ਆ ਗਈ ਹੈ ਅਤੇ ਤੁਸੀਂ ਅਜੇ ਬੀਜੀ ਨਹੀਂ ਕਣਕ ਜਾਂ ਫਸਲ ਨਹੀਂ ਬੀਜੀ ਕੋਈ ਤੁਸੀਂ। ਇਸ ਕਰਕੇ ਜ਼ਿਮੀਂਦਾਰਾਂ ਨੂੰ ਪਤਾ ਹੁੰਦਾ ਵੀ ਕਿਹੜਾ ਵੱਤਰ ਕਿਹੜੇ ਵੇਲੇ ਕਿਹੜੀ ਫਸਲ ਦਾ ਹੈ। ਜਿਵੇਂ ਹਰੇਕ ਫਸਲ ਦਾ ਕੋਈ ਸਮਾਂ ਹੁੰਦਾ ਹੈ, ਉਹਨੂੰ ਵੱਤਰ ਕਹਿੰਦੇ ਨੇ, ਵੱਤ।
ਹੁਣ ਜਿਸ ਸਮੇਂ ਦੇ ਵਿੱਚ ਮੱਕੀ ਬੀਜਣੀ ਹੈ, ਉਹਨਾਂ ਨੂੰ ਪਤਾ ਕਮਾਦ ਕਦੋਂ ਲਾਉਣਾ ਹੈ, ਕਣਕ ਕਦੋਂ ਲਾਉਣੀ, ਝੋਨਾ ਕਦੋਂ ਲਾਉਣਾ ਹੈ। ਇਹ ਫਸਲਾਂ ਦੇ ਵੀ ਆਪੋ ਆਪਣੇ ਮੌਸਮ ਨੇ ਤੇ ਬਿਨਾਂ ਮੌਸਮ ਤੋਂ ਜੇ ਫਸਲ ਬੀਜ ਦਿੱਤੀ ਜਾਵੇ ਤੇ ਉਹ ਫਲ ਨਹੀਂ ਦਿੰਦੀ, ਫਲਦੀ ਨਹੀਂ, ਉਹ ਮਰ ਜਾਂਦੀ ਹੈ। ਜੇ ਵੱਤਰ ਨਾ ਵੇਖਿਆ ਜਾਵੇ ਤੇ ਫਿਰ ਤਾਂ ਸਾਰੇ ਦੇਸ਼ਾਂ ਦੇ ਵਿੱਚ ਸਾਰਾ ਅਨਾਜ ਪੈਦਾ ਹੋ ਜਾਣਾ ਚਾਹੀਦਾ। ਹੁਣ ਇਹਨਾਂ ਦੇਸ਼ਾਂ ਵਿੱਚ ਜਿਹੜੀਆਂ ਪੰਜਾਬ 'ਚ ਫਸਲਾਂ ਹੁੰਦੀਆਂ ਨੇ, ਸਾਰੀਆਂ ਨਹੀਂ ਹੋ ਸਕਦੀਆਂ, ਇੱਥੋਂ ਬਾਹਰੋਂ ਮੰਗਾਉਂਦੇ ਨੇ। ਕਿਸੇ ਖਾਸ ਦੇਸ਼ ਦੇ ਵਿੱਚ, ਕਿਸੇ ਖਾਸ ਮੌਸਮ ਦੇ ਵਿੱਚ ਇਹ ਫਸਲਾਂ ਹੁੰਦੀਆਂ ਨੇ। ਇਸ ਤਰ੍ਹਾਂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਦਾਹਰਣ ਇੱਕ ਮੌਸਮ ਦੀ ਦੇ ਕੇ, ਫਸਲ ਦੀ ਦੇ ਕੇ ਉਪਦੇਸ਼ ਸਾਨੂੰ ਇਹ ਦਿੱਤਾ ਹੈ ਕਿ ਇਸੇ ਤਰ੍ਹਾਂ ਇੱਕ ਵੱਤਰ ਹੁੰਦਾ ਮਨ ਦਾ ਵੀ, ਇੱਕ ਜਨਮ ਮਿਲਦਾ ਮਨੁੱਖਾ, ਇਹ ਇੱਕ ਵੱਤਰ ਹੈ। ਇਸ ਮਨੁੱਖਾ ਜਨਮ ਦੇ ਵਿੱਚ ਜੇ ਕਿਸੇ ਨੇ ਨਾਮ ਨਾ ਬੀਜਿਆ, ਚੰਗੇ ਕਰਮ ਨਾ ਬੀਜੇ, ਗੁਰਬਾਣੀ ਪੜ੍ਹ ਕੇ ਨਾਮ ਦਾ ਬੀਜ ਨਾ ਬੀਜਿਆ ਤੇ ਵੱਤਰ ਲੰਘ ਜਾਣਾ ਹੈ। ਇਸੇ ਤਰ੍ਹਾਂ ਗੁਰਬਾਣੀ ਚ ਮਹਾਰਾਜ ਨੇ ਆਖਿਆ, ਅਬ ਕਲੂ ਆਇਓ ਰੇ, ਇਕ ਨਾਮ ਬੋਵਹੁ ਬੋਵਹੁ, ਅੰਨ ਰੁੱਤ ਨਾਹੀ ਨਾਹੀ, ਮਤ ਭਰਮ ਭੂਲਹੁ ਭੂਲਹੁ। ਕਲਯੁਗ ਨੂੰ ਵੀ ਮਹਾਰਾਜ ਨੇ ਇੱਕ ਵੱਤਰ ਦੱਸਿਆ ਹੈ, ਮੌਸਮ ਦੱਸਿਆ ਵੀ ਕਲਯੁਗ ਜਿਹੜਾ ਨਾ ਇੱਕ ਮੌਸਮ ਹੈ, ਇਹ ਚੰਗਾ ਮੌਸਮ ਹੈ। ਵੈਸੇ ਕਲਯੁਗ ਕਈ ਗੱਲਾਂ ਕਰਕੇ ਮਾੜਾ ਵੀ ਹੈ, ਪਰ ਜਿਹਨੇ ਨਾਮ ਜਪਣਾ ਉਹਦੇ ਲਈ ਸਾਰੇ ਯੁੱਗ ਸਹੀ ਨੇ, ਸਾਰੀਆਂ ਜਗਾਵਾਂ ਸਹੀ ਨੇ, ਸਾਰੀ ਦੁਨੀਆ ਉਹਦੇ ਵਾਸਤੇ ਚੰਗੀ ਹੈ ਜਿਹੜਾ ਆਪ ਚੰਗਾ ਏ। ਆਪ ਭਲਾ ਸਭ ਜੱਗ ਭਲਾ। ਇਸ ਤਰ੍ਹਾਂ ਜਿਹੜਾ ਆਪ ਚੰਗਾ ਨਾ, ਉਹਦੇ ਵਾਸਤੇ ਸਾਰੇ ਚੰਗੇ ਹੀ ਹੁੰਦੇ ਨੇ। ਤੇ ਜਿਹਨੇ ਨਾਮ ਜਪਣਾ ਉਹਦੇ ਵਾਸਤੇ ਸਾਰੀਆਂ ਰੁੱਤਾਂ, ਸਾਰੇ ਮੌਸਮ ਚੰਗੇ ਨੇ। ਪਰ ਸੱਚੇ ਪਾਤਸ਼ਾਹ ਇਹ ਉਪਦੇਸ਼ ਉਹਨਾਂ ਨੂੰ ਦੇ ਰਹੇ ਨੇ ਜਿਨ੍ਹਾਂ ਦਾ ਜੇ ਨਾਮ ਵਾਲੇ ਪਾਸੇ ਧਿਆਨ ਹੀ ਨਹੀਂ। ਉਹਨਾਂ ਨੂੰ ਮਹਾਰਾਜ ਇਹ ਵੀ ਉਪਦੇਸ਼ ਦੇ ਰਹੇ ਨੇ ਵੀ ਭਾਈ ਹੁਣ ਮੌਕਾ ਹੈ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਇਹ ਨਾਮ ਬੀਜ ਲੈ ਸੰਗਤ 'ਚ ਬਹਿ ਕੇ।
ਇਸੇ ਤਰ੍ਹਾਂ ਗੁਰੂ ਸਾਹਿਬ ਸਮਝਾ ਰਹੇ ਨੇ ਵੀ ਵਤ ਲੱਗੀ ਸੱਚੇ ਨਾਮ ਕੀ। ਇਹ ਸੱਚਾ ਨਾਮ ਬੀਜਣ ਦਾ ਜਿਹੜਾ ਵੱਤਰ ਹੈ ਨਾ, ਇਹ ਹੁਣ ਸਮਾਂ ਸਹੀ ਹੈ। ਤੇ ਜਿਹੜਾ ਕੋਈ ਬੀਜ ਲੈਂਦਾ, ਜੋ ਬੀਜੇ ਸੋ ਖਾਏ। ਤੇ ਜਿਹੜੇ ਨਹੀਂ ਬੀਜਦੇ, ਵੱਤਰ ਆਉਣ ਤੇ ਫਸਲ ਉਹ ਫਿਰ ਖਾਲੀ ਰਹਿ ਜਾਂਦੇ ਨੇ। ਉਹਨਾਂ ਨੇ ਫਸਲ ਬੀਜੀ ਨਹੀਂ, ਖੇਤੀ ਕੀਤੀ ਨਹੀਂ, ਤੇ ਉਹਨਾਂ ਨੂੰ ਲਾਭ ਕੀ ਮਿਲਣਾ ਹੈ। ਜਿਨ੍ਹਾਂ ਨੇ ਨਾਮ ਦੀ ਫਸਲ ਬੀਜ ਲਈ ਨਾ, ਉਹ ਫਿਰ ਅੱਗੇ ਜਾ ਕੇ ਵੀ ਇਹ ਨਾਮ ਦੀ ਬਰਕਤ ਨੂੰ ਖਾਂਦੇ ਨੇ ਤੇ ਇੱਥੇ ਵੀ ਖਾਂਦੇ ਨੇ। ਨਾਮ ਦੀ ਜਿਹੜੀ ਫਸਲ ਹੈ ਨਾ, ਇਹ ਕਦੇ ਮੁੱਕਦੀ ਨਹੀਂ। ਬਾਹਰਲੇ ਪਦਾਰਥ ਮੁੱਕ ਜਾਂਦੇ ਨੇ, ਸਿਰਫ ਇੱਕ ਨਾਮ ਤੇ ਬਾਣੀ ਦੀ ਬਰਕਤ ਐਸੀ ਹੈ, ਖਾਵਹਿ ਖਰਚਹਿ ਰਲ ਮਿਲ ਭਾਈ, ਤੋਟ ਨਾ ਆਵੈ ਵੱਧਦੋ ਜਾਈ। ਇਹ ਵੱਧਦੀ ਜਾਂਦੀ ਹੈ, ਘਟਦੀ ਨਹੀਂ। ਜਿੰਨਾ ਮਰਜ਼ੀ ਖੁੱਲ੍ਹਾ ਖਰਚ ਲਵੇ ਕੋਈ, ਜਿੰਨਾ ਮਰਜ਼ੀ ਕਿਸੇ ਨੂੰ ਵੰਡੀ ਜਾਵੇ। ਇਸ ਕਰਕੇ ਜੋ ਬੀਜੇਗਾ ਇਨਸਾਨ, ਉਹ ਵੱਢਣਾ ਪਵੇਗਾ। ਇੱਕ ਮੌਸਮ ਹੈ ਕਲਯੁਗ, ਮਨੁੱਖਾ ਜਨਮ। ਤਿਸ ਹੈ ਪ੍ਰਾਪਤ ਨਾਨਕਾ ਜਿਸ ਨੋ ਲਿਖਿਆ ਆਏ। ਨਾਲ ਹੀ ਗੁਰੂ ਸਾਹਿਬ ਇਹ ਵੀ ਉਪਦੇਸ਼ ਦੇ ਰਹੇ ਨੇ ਵੀ ਕਿਸੇ ਬੰਦੇ ਦੇ ਵੱਸ ਦੀ ਗੱਲ ਵੀ ਨਹੀਂ ਹੈ। ਹਾਂ, ਬੰਦੇ ਦੇ ਅੰਦਰ ਇੰਨੀ ਕੁ ਮਹਾਰਾਜ ਨੇ ਇਹਨੂੰ ਖੁੱਲ੍ਹ ਦਿੱਤੀ ਏ ਵੀ ਇਹ ਉਦਮ ਕਰ ਸਕਦਾ ਹੈ। ਉਦਮ ਚੰਗੇ ਪਾਸੇ ਵੀ ਕਰ ਸਕਦਾ ਹੈ ਤੇ ਮਾੜੇ ਪਾਸੇ ਵੀ ਕਰ ਸਕਦਾ ਹੈ। ਸਿਰਫ ਉਦਮ ਕਰਨ ਦੀ ਖੁੱਲ੍ਹ ਦਿੱਤੀ ਹੈ ਮਨੁੱਖ ਨੂੰ, ਬਾਕੀ ਸਾਰਾ ਕੁਝ ਪਰਮੇਸ਼ਰ ਨੇ ਆਪਣੇ ਹੱਥ ਵਿੱਚ ਰੱਖਿਆ ਹੋਇਆ। ਤੇ ਉਦਮ ਕਰਨ ਵਾਲੇ ਜਿਹੜੇ ਨੇ ਉਹ ਫਿਰ ਅੰਮ੍ਰਿਤ ਵੇਲੇ ਉੱਠਦੇ ਨੇ। ਉਹਨਾਂ ਦੇ ਅੰਦਰ ਇੱਕ ਸੁਭਾਅ ਹੁੰਦਾ ਹੈ, ਇੱਕ ਇੱਛਾ ਹੁੰਦੀ ਹੈ ਵੀ ਅਸੀਂ ਵੀ ਉੱਠ ਕੇ ਨਾਮ ਜਪੀਏ, ਅਸੀਂ ਵੀ ਗੁਰਦੁਆਰਾ ਸਾਹਿਬ ਜਾਈਏ, ਬਾਣੀ ਪੜ੍ਹੀਏ। ਉਹ ਜਿਹੜਾ ਅੰਦਰ ਸੁਤੰਤਰਤਾ ਇੰਨੀ ਕੁ ਦਿੱਤੀ ਆ ਨਾ ਫੁਰਨੇ ਲੈਣ ਦੀ, ਉਹਨੂੰ ਫਿਰ ਭਾਗ ਲੱਗਦੇ ਨੇ। ਉਹ ਫਿਰ ਗੁਰੂ ਸਾਹਿਬ ਨੂੰ ਲੈ ਹੀ ਆਉਂਦੇ ਵੀ ਇਹਦਾ ਫੁਰਨਾ ਚੰਗਾ ਬਣਿਆ ਤੇ ਇਹਨੂੰ ਬਾਣੀ ਇਹਦੇ ਕੰਨੀ ਪਵਾ ਦਈਏ, ਬਾਕੀ ਰਹਿਣ ਦੇ ਸੱਤੀ, ਸਾਰੀ ਦੁਨੀਆ ਸੱਤੀ ਹੈ। ਤੇ ਇਸ ਤਰ੍ਹਾਂ ਮਹਾਰਾਜ ਕਹਿੰਦੇ ਤਿਸ ਹੈ ਪ੍ਰਾਪਤ ਨਾਨਕਾ, ਜਿਹਨੇ ਕਿਤੇ ਪਹਿਲਾਂ ਕਿਤੇ ਪਿਛਲੇ ਜਨਮ 'ਚ ਕੋਈ ਸੰਗਤ ਕੀਤੀ ਹੋਵੇਗੀ, ਕਿਤੇ ਕੋਈ ਗੁਰੂ ਸਾਹਿਬ ਦੇ ਦਰਸ਼ਨ ਕੀਤੇ ਹੋਣਗੇ, ਗੁਰੂ ਸਾਹਿਬ ਦੀ ਦਰਸ਼ਨ ਦੀ ਦਰਸ਼ਨ ਕੀਤੇ ਹੋਣਗੇ, ਸੇਵਾ ਕੀਤੀ ਹੋਵੇਗੀ, ਕਿਤੇ ਨਾ ਕਿਤੇ ਕੋਈ ਰਿਸ਼ਤਾ ਰਿਹਾ ਹੋਵੇਗਾ ਪੁਰਾਣਾ ਧਰਮ ਦੇ ਨਾਲ, ਗੁਰੂ ਸਾਹਿਬ ਦੇ ਨਾਲ, ਜਿਸ ਕਰਕੇ ਹੁਣ ਇਹਨੂੰ ਨਾਮ ਦੀ ਜਿਹੜੀ ਹੈ ਉਹ ਬਰਕਤ ਮਿਲੀ ਹੈ। ਇਸ ਕਰਕੇ ਕਈ ਤੁਸੀਂ ਦੇਖਿਓ ਬੱਚੇ ਐਸੇ ਹੁੰਦੇ ਨੇ ਵੀ ਜਨਮ ਤੋਂ ਹੀ ਬੜੇ ਸਿਆਣੇ ਹੋ ਜਾਂਦੇ ਨੇ।
ਐਸੇ ਐਸੇ ਪਰਿਵਾਰ ਵੀ ਵੇਖੇ ਨੇ ਜਿਹਨਾਂ ਪਰਿਵਾਰਾਂ ਦੇ ਵਿੱਚ ਸਿੱਖੀ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ। ਉਹਨਾਂ ਦੇ ਘਰ ਬੱਚੇ ਐਸੇ ਆ ਗਏ ਵੀ ਉਹਨਾਂ ਦਾ ਜਿਹੜਾ ਮਨ ਹੈ ਉਹ ਸਿੱਖੀ ਵਾਲੇ ਪਾਸੇ ਹੈ, ਉਹਨਾਂ ਦੀ ਰੁਚੀ ਬਾਣੀ ਵਾਲੇ ਪਾਸੇ ਹੈ, ਬਾਣੇ ਵਾਲੇ ਪਾਸੇ ਹੈ। ਤੇ ਇਸ ਤਰ੍ਹਾਂ ਫਿਰ ਉਹ ਬੱਚੇ ਦੂਜਿਆਂ ਨੂੰ ਵੀ ਸਿੱਖੀ ਦੇ ਨਾਲ ਜੋੜ ਦਿੰਦੇ ਨੇ, ਬਾਕੀ ਪਰਿਵਾਰ ਨੂੰ ਵੀ। ਹੁਣ ਉਹਨਾਂ ਬੱਚਿਆਂ ਨੂੰ ਤਾਂ ਨਹੀਂ ਕਿਸੇ ਨੇ ਦੱਸਿਆ ਵੀ ਗੁਰਮਤਿ ਇਹ ਹੈ, ਕਿਉਂਕਿ ਉਸ ਘਰ ਦੇ ਵਿੱਚ ਮਾਹੌਲ ਹੀ ਨਹੀਂ ਜਿਸ ਘਰ ਦੇ ਵਿੱਚ ਬੱਚਾ ਜਨਮ ਲੈ ਰਿਹਾ। ਉੱਥੇ ਤਾਂ ਸਾਰੇ ਖਾਣ ਪੀਣ ਵਾਲੇ ਨੇ, ਉੱਥੇ ਤਾਂ ਸਾਰੇ ਗੁਰਮਤਿ ਤੋਂ ਪਾਸੇ ਜਾ ਕੇ ਕੰਮ ਕਰਨ ਵਾਲੇ ਨੇ। ਕਦੇ ਉਹਨਾਂ ਨੇ ਉੱਠ ਕੇ ਬਾਣੀ ਨਹੀਂ ਪੜ੍ਹੀ, ਪਰ ਉਹਨਾਂ ਦੇ ਘਰ ਵੀ ਗੁਰੂ ਸਾਹਿਬ ਕਈ ਵਾਰੀ ਇਹੋ ਜਿਹਾ ਕੋਈ ਹੀਰਾ ਭੇਜ ਦਿੰਦੇ ਨੇ ਜਿਹੜਾ ਕੋਈ ਨਾਮ ਜਪਣ ਵਾਲਾ ਹੋਵੇ। ਇਸ ਕਰਕੇ ਉਹ ਜਿਹੜਾ ਆ ਰਿਹਾ ਨਾ ਉਹਦੇ ਘਰ ਬਾਣੀ ਵਾਲੇ ਪਾਸੇ ਧਿਆਨ ਦੇਣ ਵਾਲਾ, ਉਹ ਕਿਤੇ ਪਿਛਲੇ ਕਰਮਾਂ ਦਾ ਕੋਈ ਟੁੱਟਾ ਹੈ, ਉਹਦੀ ਭਗਤੀ ਅਧੂਰੀ ਹੈ, ਜਿਸ ਕਰਕੇ ਉਹ ਦੁਬਾਰਾ ਫੇਰ ਉਹਨੂੰ ਮੌਕਾ ਮਿਲਿਆ ਤੇ ਉਹਦੇ ਪੁਰਾਣੇ ਕਰਮਾਂ 'ਚ ਲਿਖਿਆ ਹੋਇਆ ਸੀ ਵੀ ਤੈਨੂੰ ਸਿੱਖੀ ਮਿਲਣੀ ਮਿਲਣੀ ਹੈ। ਉਹਦੀ ਗੱਲ ਹੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਕਰ ਰਹੇ ਨੇ ਵੀ ਤਿਸਹਿ ਪ੍ਰਾਪਤ ਨਾਨਕਾ ਜਿਸ ਨੂੰ ਲਿਖਿਆ ਆਏ। ਜਿਹਦੇ ਕਰਮਾਂ 'ਚ ਪੁਰਾਣਾ ਕਿਤੇ ਲਿਖਿਆ ਸੀ ਕੋਈ ਸੰਜੋਗ ਗੁਰੂ ਸਾਹਿਬ ਦੀ ਬਾਣੀ ਦਾ, ਚਰਨਾਂ ਦਾ, ਉਹਨਾਂ ਨੂੰ ਮਿਲ ਜਾਂਦਾ ਹੈ। ਮਹੱਲਾ ਪੰਜਵਾਂ। ਮੰਗਣਾ ਤਾ ਸੱਚ ਇੱਕ, ਜਿਸ ਤੁਸ ਦੇਵੈ ਆਪ। ਅੱਗੇ ਅਰਦਾਸ ਕਰਨ ਦੀ ਜਾਚ ਦੱਸ ਰਹੇ ਨੇ ਮਹਾਰਾਜ ਸਾਨੂੰ। ਕਹਿੰਦੇ ਜੇ ਮੰਗਣਾ ਹੀ ਆ ਨਾ ਕੁਝ ਗੁਰੂ ਸਾਹਿਬ ਦੇ ਕੋਲੋਂ, ਤੇ ਆ ਤੈਨੂੰ ਮੈਂ ਦੱਸਦਾ ਵੀ ਕੀ ਮੰਗਣਾ ਚਾਹੀਦਾ। ਦੁਨਿਆਵੀ ਚੀਜ਼ਾਂ ਤੇ ਤੂੰ ਮੰਗਦਾ ਹੀ ਰਹਿੰਦਾ, ਮੰਗਣੀਆਂ ਵੀ ਚਾਹੀਦੀਆਂ ਨੇ, ਗੁਰੂ ਸਾਹਿਬ ਸਾਰਾ ਕੁਝ ਦਿੰਦੇ ਨੇ, ਭਗਤਾਂ ਨੇ ਵੀ ਮੰਗਿਆ ਹੈ, ਪਰ ਮਹਾਰਾਜ ਕਹਿੰਦੇ ਸਾਰਿਆਂ ਤੋਂ ਵੱਡੀ ਚੀਜ਼ ਹੈ ਨਾਮ। ਮੰਗਣਾ ਤਾਂ ਸੱਚ ਇੱਕ, ਇੱਕ ਸੱਚੇ ਪਰਮੇਸ਼ਰ ਨੂੰ ਹੀ ਮੰਗ ਲੈ ਹੈ ਤੂੰ, ਉਹਦਾ ਨਾਮ ਮੰਗ ਲੈ ਜਿਸ ਨਾਮ ਦੇ ਵਿੱਚ ਸਾਰਾ ਕੁਝ ਹੈ। ਤੇ ਇਸ ਤਰ੍ਹਾਂ ਜਿਹਦੇ ਉੱਤੇ ਖੁਸ਼ ਹੋ ਜਾਂਦਾ ਨਾ, ਜੇ ਕੋਈ ਨਾਮ ਮੰਗੇ ਵੀ ਕਿ ਮਹਾਰਾਜ ਮੈਨੂੰ ਨਾਮ ਦੇ ਦਿਓ, ਬਾਣੀ ਦੇ ਦਿਓ, ਪਰ ਇੰਨੀ ਜਲਦੀ ਕਈਆਂ ਨੂੰ ਮਿਲ- ਮਿਲਦੀ ਵੀ ਨਹੀਂ। ਇਹਦੇ ਲਈ ਤਾਂ ਰੋਜ਼ ਅਰਦਾਸਾਂ ਕਰਨੀਆਂ ਪੈਂਦੀਆਂ ਨੇ, ਕਈ ਜਨਮ ਲਾਉਣੇ ਪੈਂਦੇ ਨੇ, ਫਿਰ ਜਾ ਕੇ ਕਿਤੇ ਸਿੱਖੀ ਨਿਭਦੀ ਏ। ਸਿੱਖੀ ਕੋਈ ਖੇਡ ਥੋੜ੍ਹਾ ਹੈ। ਖੰਨਿਓ ਤਿੱਖੀ ਵਾਲਹੁ ਨਿੱਕੀ, ਏਤ ਮਾਰਗ ਚੱਲਣਾ। ਇਸ ਤਰ੍ਹਾਂ ਇਹ ਸਿੱਖੀ ਐਸੀ ਹੈ ਵੀ ਬੜੀ ਕਠਿਨ ਵੀ ਹੈ ਤੇ ਸਰਲ ਵੀ ਹੈ।
ਗੁਰੂ ਸਾਹਿਬ ਕਹਿੰਦੇ ਵੀ ਜਿਸ ਨੂੰ ਉਹ ਵਾਹਿਗੁਰੂ ਜਿਸ ਤੁਸ ਦੇਵੈ ਆਪ, ਜਿਹਨੂੰ ਪ੍ਰਸੰਨ ਹੋ ਕੇ ਨਾਮ ਦੀ ਦਾਤ ਦੇ ਦੇਵੇ, ਜਿਹਨੂੰ ਗੁਰੂ ਸਾਹਿਬ ਕਹਿ ਦੇਣ ਵੀ ਤੂੰ ਮੇਰਾ ਸਿੱਖ ਹੈ, ਤੇਰੇ ਤੇ ਗੁਰੂ ਦੀ ਖੁਸ਼ੀ ਹੈ, ਉਹ ਸਭ ਤੋਂ ਵੱਡਿਆਂ ਭਾਗਾਂ ਵਾਲਾ ਸਿੱਖ ਹੈ। ਜਿਤ ਖਾਧੈ ਮਨ ਤ੍ਰਿਪਤੀਐ, ਨਾਨਕ ਸਾਹਿਬ ਦਾਤ। ਹੁਣ ਮਨ ਦੀ ਗੱਲ ਕਰ ਰਹੇ ਨੇ ਕਿ ਮਨ ਐਸਾ ਭੈੜਾ ਹੈ, ਐਸਾ ਭੁੱਖਾ ਹੈ ਕਈ ਜਨਮਾਂ ਦਾ ਵੀ ਇਹਦਾ ਰੱਜ ਹੀ ਨਹੀਂ ਹੁੰਦਾ। ਮਨ ਕਦੇ ਨਹੀਂ ਰੱਜੇਗਾ। ਮਨ ਨੂੰ ਸਿਰਫ ਇੱਕ ਚੀਜ਼ ਰਜਾ ਸਕਦੀ ਹੈ, ਉਹ ਹੈ ਨਾਮ ਤੇ ਬਾਣੀ। ਨਾਮ ਤੋਂ ਬਿਨਾਂ ਮਨ ਕਦੇ ਰੱਜਿਆ ਨਹੀਂ, ਕਦੇ ਅੱਖਾਂ ਵੀ ਨਹੀਂ ਰੱਜੀਆਂ, ਕਦੇ ਕੰਨ ਵੀ ਨਹੀਂ ਰੱਜੇ। ਅੱਖੀਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸ਼ੇ। ਬੜੇ ਦੁਨੀਆ ਦੇ ਰੰਗ ਤਮਾਸ਼ੇ ਵੇਖ ਵੇਖ ਕੇ ਬੰਦੇ ਖੁਸ਼ ਹੁੰਦੇ ਨੇ, ਪਰ ਕਿਸੇ ਦਾ ਜੀਅ ਕਰਦਾ ਹੈ ਸੰਸਾਰ ਛੱਡਣ ਨੂੰ? ਕਹਿੰਦੇ ਨਾ, ਅਜੇ ਹੁਣ ਤਾਂ ਆਨੰਦ ਆਉਣ ਲੱਗਾ ਜ਼ਿੰਦਗੀ ਜਿਉਣ ਦਾ, ਪਹਿਲਾਂ ਹੀ ਅੰਮ੍ਰਿਤ ਛਕ ਲਈਏ। ਅੰਮ੍ਰਿਤ ਛਕ ਕੇ ਤੇ ਫਿਰ ਸਾਡੇ ਕੋਲ ਘੁੰਮਿਆ ਫਿਰਿਆ ਨਹੀਂ ਜਾਣਾ, ਜਿੱਥੇ ਗੁਰੂ ਨੇ ਆਖਣਾ ਵੀ ਨਾ ਜਾਓ, ਅਸੀਂ ਤੇ ਉੱਥੇ ਜਾਣਾ। ਇਸ ਕਰਕੇ ਅਸੀਂ ਨਹੀਂ ਗੁਰੂ ਦੀ ਗੱਲ ਮੰਨਦੇ ਹੁੰਦੇ, ਅਸੀਂ ਤਾਂ ਆਪਣੀ ਮਰਜ਼ੀ ਕਰਨੀ ਹੈ। ਤੇ ਗੁਰੂ ਸਾਹਿਬ ਵੀ ਕਿਰਪਾ ਕਰਕੇ ਸਮਝਾ ਰਹੇ ਨੇ ਵੀ ਕੋਈ ਗੱਲ ਨਹੀਂ, ਤੁਰੇ ਫਿਰਨ ਦੇ ਫਿਰ ਇਹਨਾਂ ਨੂੰ, ਇਹਨਾਂ ਕਿਹੜਾ ਰੱਜਣਾ, ਇਹ ਤੇ ਭੁੱਖੇ ਰਹਿਣੇ ਨੇ। ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆ ਭਾਰ। ਇਸ ਤਰ੍ਹਾਂ ਭੁੱਖੇ ਕਦੇ ਇੱਧਰ ਜਾਂਦੇ ਨੇ, ਕਦੇ ਉੱਧਰ ਜਾਂਦੇ ਨੇ, ਠੋਕਰਾਂ ਖਾਂਦੇ ਫਿਰਦੇ ਨੇ, ਖਾ ਲੈਂਦੇ ਇਹਨਾਂ ਨੂੰ, ਕਈ ਜਨਮਾਂ 'ਚ ਇਹਨਾਂ ਨੇ ਭਟਕਣਾ ਅਜੇ। ਆਪਣਾ ਹੀ ਨੁਕਸਾਨ ਕਰ ਰਹੇ ਨੇ, ਕਿਸੇ ਦਾ ਕੀ ਕਰ ਰਹੇ ਨੇ। ਪਰ ਨਾਲ ਉਪਦੇਸ਼ ਦੇ ਰਹੇ ਨੇ ਕਿ ਇੱਕ ਗੱਲ ਜ਼ਰੂਰ ਯਾਦ ਰੱਖਿਓ ਵੀ ਉਹ ਵਾਲੀ ਚੀਜ਼ ਖਾਓ, ਉਹ ਰੱਖੋ ਕੋਲ ਆਪਣੇ, ਉਹ ਗੁਰੂ ਸਾਹਿਬ ਕੋਲੋਂ ਮੰਗੋ ਜਿਹਦੇ ਨਾਲ ਮਨ ਰੱਜ ਜਾਵੇ, ਤੇ ਉਹ ਹੈ ਸੰਤੋਖ। ਬਿਨ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬ੍ਰਿਥੇ ਸਭ ਕਾਜੈ। ਸੰਤੋਖ ਤੋਂ ਬਿਨਾਂ ਨਹੀਂ ਕੋਈ ਰੱਜ ਸਕਦਾ। ਜਿਹਨੂੰ ਸੰਤੋਖ ਨਾ ਨਾ ਆਇਆ, ਸਾਰੀ ਦੁਨੀਆ ਦੀਆਂ ਦਾਤਾਂ ਉਹਦੇ ਕੋਲ ਰੱਖ ਦਿਓ, ਆਖੇਗਾ ਨਹੀਂ ਅਜੇ ਵੀ ਥੋੜ੍ਹੀਆਂ ਨੇ। ਇੱਕ ਵਾਰੀ ਕੋਈ ਰਾਜਾ ਸੀ ਤੇ ਬੜਾ ਪੈਸਾ ਸੀ ਉਹਦੇ ਕੋਲੇ, ਬੜੀਆਂ ਫੌਜਾਂ ਸਨ, ਬੜਾ ਸਾਜੋ ਸਮਾਨ, ਬੜੀਆਂ ਹੋਰ ਤਰ੍ਹਾਂ ਦੀਆਂ ਸਹੂਲਤਾਂ ਸਾਰੀਆਂ ਸਨ। ਇੱਕ ਵਾਰੀ ਆਪਣੇ ਵਜ਼ੀਰ ਨੂੰ ਪੁੱਛਿਆ ਉਹਨੇ ਵੀ ਮੈਨੂੰ ਇਹ ਦੱਸ ਕਿ ਮੇਰੇ ਕੋਲ ਕਿੰਨਾ ਕੁ ਧਨ ਹੈ।
ਉਹਨੇ ਆਖਿਆ, ਬਾਦਸ਼ਾਹ ਸਲਾਮਤ, ਤੁਹਾਡੇ ਕੋਲ ਬਹੁਤ ਧਨ ਹੈ। ਉਹਨੇ ਆਖਿਆ, ਕਿੰਨਾ ਕੁ, ਕਿੰਨੀਆਂ ਕੁੱਲਾਂ ਤੱਕ ਨਹੀਂ ਮੁੱਕੇਗਾ? ਤੇ ਵਜ਼ੀਰ ਨੇ ਹਿਸਾਬ ਕਿਤਾਬ ਲਾਇਆ, ਕਹਿੰਦਾ ਜੀ ਇੱਕ ਹਫ਼ਤਾ ਦਿਓ ਮੈਨੂੰ, ਦੱਸਦਾ ਮੈਂ ਤੁਹਾਨੂੰ ਸੋਚ ਕੇ। ਅਗਲੇ ਹਫ਼ਤੇ ਫੇਰ ਪੁੱਛਿਆ ਵੀ ਦੱਸ ਮੇਰੀਆਂ ਕਿੰਨਾ ਕਿੰਨੀਆਂ ਕੁਲਾਂ ਤੱਕ ਇਹ ਧਨ ਨਹੀਂ ਮੁੱਕੇਗਾ? ਉਹਨੇ ਆਖਿਆ, ਬਾਦਸ਼ਾਹ ਸਲਾਮਤ, ਤੁਹਾਡੀਆਂ ਅਗਲੀਆਂ ਸੌ ਕੁਲਾਂ ਤੱਕ ਧਨ ਨਹੀਂ ਮੁੱਕਣਾ। ਉਹਨੇ ਆਖਿਆ, ਇੱਕ ਸੌ ਇੱਕ ਕੁਲ ਜਿਹੜੀ ਹੋਏਗੀ ਉਹ ਤੇ ਭੁੱਖੀ ਮਰੇਗੀ ਨਾ, ਫਿਰ ਸੌ ਤੱਕ ਹੀ, ਇਸ ਤੋਂ ਅੱਗੇ ਵੀ ਗਿਣਤੀ ਵਧਾਉਣੀ ਚਾਹੀਦੀ ਹੈ। ਐਸੇ ਐਸੇ ਮੂਰਖ ਲੋਕ ਵੀ ਇਸ ਦੁਨੀਆ 'ਤੇ ਹੋਏ ਨੇ। ਇਸ ਕਰਕੇ ਬੰਦੇ ਦੀ ਭੱਜ ਨੱਠ ਹੈ, ਸਿਰਫ ਮਨ ਰੱਜਦਾ ਨਹੀਂ ਬਾਹਰਲੀਆਂ ਚੀਜ਼ਾਂ ਦੇ ਨਾਲ। ਆਹ ਵੀ ਵੇਖ ਲਵਾਂ, ਆਹ ਵੀ ਪਾ ਲਵਾਂ, ਇਹਨੂੰ ਵੀ ਖਰੀਦ ਲਵਾਂ, ਆਹ ਵੀ ਪਸਾਰਾ ਇਕੱਠਾ ਕਰ ਲਵਾਂ, ਇਹ ਮਨ ਨਹੀਂ ਰੱਜਣਾ ਕਦੇ। ਗੁਰਬਾਣੀ ਦੇ ਉੱਤੇ ਮੋਹਰ ਲਾਈਏ ਤੇ ਪੱਕੀ ਲਾਈਏ। ਗੁਰਬਾਣੀ ਨਾਲੋਂ ਤਾਂ ਨਹੀਂ ਕੋਈ ਵੀ ਸਿਆਣਾ। ਜਿਹੜਾ ਕੋਈ ਸਿਆਣਾ ਸਿੱਖ ਉਹ ਆਂਦਾ ਮਹਾਰਾਜ ਨੇ ਸਾਰੀ ਦੁਨੀਆ ਵੇਖੀ ਏ, ਬੜੀ ਨੇੜੇ ਹੋ ਕੇ ਵੇਖੀ ਏ ਤੇ ਸਹੀ ਆਂਦੇ ਨੇ। ਮੈਨੂੰ ਆਪਣਾ ਦਿਮਾਗ ਲੜਾਉਣ ਦੀ ਬਹੁਤੀ ਕੋਈ ਲੋੜ ਨਹੀਂ। ਜੇ ਗੁਰੂ ਸਾਹਿਬ ਨੇ ਕਹਿ ਦਿੱਤਾ ਵੀ ਮਨ ਨਹੀਂ ਰੱਜਣਾ ਤੇ ਨਹੀਂ ਰੱਜਣਾ, ਤੇ ਵਾਕਈ ਗੱਲ ਸਹੀ ਵੀ ਹੈ। ਇਸ ਕਰਕੇ ਮਹਾਰਾਜ ਕਹਿੰਦੇ ਉਹ ਖਾ ਨਾਮ, ਨਾਮ ਦਾ ਭੋਜਨ ਛਕ, ਜਿਤ ਖਾਧੈ ਮਨ ਤ੍ਰਿਪਤੀਐ, ਨਾਨਕ ਸਾਹਿਬ ਦਾਤ। ਇਹ ਗੁਰੂ ਸਾਹਿਬ ਦੀ ਵੱਡੀ ਦਾਤ ਹੈ ਜਿਹੜਾ ਨਾਮ ਹੈ ਪਰਮੇਸ਼ਰ ਦਾ। ਪੌੜੀ। ਲਾਹਾ ਜਗ ਮਹਿ ਸੇ ਖਟਹਿ, ਜਿਨ ਹਰ ਧਨ ਰਾਸ। ਗੁਰੂ ਸਾਹਿਬ ਕਹਿੰਦੇ ਵੀ ਕੋਈ ਵਿਰਲਾ, ਕੋਈ ਵਿਰਲਾ ਗੁਰੂ ਦਾ ਪਿਆਰਾ, ਰੱਬ ਦਾ ਪਿਆਰਾ ਇਸ ਜੱਗ ਦੇ ਵਿੱਚ ਨਾਮ ਦੀ ਖੱਟੀ ਖੱਟਦਾ। ਬਾਕੀ ਦੁਨੀਆ ਸਾਰੀਆਂ ਹੋਰ ਸੌਦੇਬਾਜ਼ੀਆਂ 'ਚ ਪਈ ਏ, ਨਫੇ ਨੁਕਸਾਨ 'ਚ ਪਈ ਏ, ਪਰ ਰੱਬ ਦਾ ਪਿਆਰਾ ਨਾਮ ਦੇ ਤੁਲ ਹੋਰ ਕਿਸੇ ਚੀਜ਼ ਨੂੰ ਸਮਝਦਾ ਕੱਖ ਨਹੀਂ। ਕਿਨਹੀ ਵਣਜਿਆ ਕਾਂਸੀ ਤਾਂਬਾ, ਕਿਨਹੀ ਲੌਂਗ ਸੁਪਾਰੀ, ਸੰਤ ਹੋ ਵੰਜਿਆ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ। ਕੋਈ ਵਪਾਰ ਕਰਦਾ ਪੈਸਿਆਂ ਦਾ, ਕੋਈ ਵਪਾਰ ਕਰਦਾ ਚਾਂਦੀ ਦਾ, ਸੋਨੇ ਦਾ, ਕੱਪੜੇ ਦਾ, ਗਰੋਸਰੀ ਦਾ। ਪਰ ਜਿਹੜੇ ਸੰਤ ਮਹਾਂਪੁਰਖ ਨੇ ਉਹ ਇਹ ਚੀਜ਼ਾਂ ਭਾਵੇਂ ਕਰਦੇ ਨੇ ਸੰਸਾਰੀ, ਪਰ ਅਸਲੀ ਸੌਦਾ ਜਿਹੜਾ ਕਰਨ ਵਾਸਤੇ ਆਏ ਨੇ ਨਾ, ਉਹ ਹੈ ਨਾਮ ਦਾ ਸੌਦਾ। ਹੁਣ ਨਾਮ ਦਾ ਸੌਦਾ ਕਿਵੇਂ ਕੋਈ ਕਰੇ? ਕੱਲ੍ਹ ਮਾਘ ਦਾ ਮਹੀਨਾ ਲੰਘ ਕੇ ਹਟਿਆ ਤੇ ਉਹਦੇ 'ਚ ਇੱਕ ਉਪਦੇਸ਼ ਦਿੱਤਾ ਸੀ ਮਹਾਰਾਜ ਨੇ।
ਗੁਰੂ ਸਾਹਿਬ ਨੇ ਆਖਿਆ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਇਹ ਹੈ ਨਾਮ ਦਾ ਸੌਦਾ, ਵੀ ਆਪ ਜਪਣਾ, ਆਪ ਉਹਦੀ ਕਮਾਈ ਕਰਨੀ ਤੇ ਗਾਂਹ ਦੂਜਿਆਂ ਨੂੰ ਵੰਡਣਾ। ਕਥਾ ਦੇ ਵਿੱਚੋਂ ਚੰਗੀ ਗੱਲ ਸੁਣਨੀ ਤੇ ਘਰ ਜਾ ਕੇ ਦੱਸਣੀ, ਹੋਰ ਦੂਜਿਆਂ ਨੂੰ ਵੀ ਪ੍ਰੇਰਨਾ ਕਰਨੀ ਵੀ ਆਹ ਗੱਲ ਗੁਰੂ ਸਾਹਿਬ ਨੇ ਇੱਦਾਂ ਆਖੀ ਹੈ, ਮੈਂ ਸੁਣੀ ਆਪਣੀ ਕੰਨੀ। ਇੰਨੇ ਅੰਗ ਦੇ ਉੱਤੇ ਬਾਣੀ ਦੀ ਕਥਾ ਚੱਲ ਰਹੀ ਸੀ ਤੇ ਉੱਥੇ ਆਹ ਗੱਲ ਲਿਖੀ ਹੈ, ਤੂੰ ਵੀ ਪੜ੍ਹੀ। ਇਹ ਹੁੰਦਾ ਅਸਲੀ ਵਪਾਰ ਕਰਨਾ, ਇਹ ਹੁੰਦਾ ਅਸਲੀ ਦਾਨ ਕਰਨਾ। ਸੋ ਇਸ ਤਰ੍ਹਾਂ ਦੇ ਨਾਲ ਗੁਰੂ ਸਾਹਿਬ ਕਿਰਪਾ ਕਰ ਰਹੇ ਨੇ ਵੀ ਉਹ ਅਸਲੀ ਖੱਟੀ ਖੱਟਦੇ ਨਾਮ ਦੀ, ਜਿਨ ਹਰ ਧਨ ਰਾਸ, ਜਿਨ੍ਹਾਂ ਕੋਲ ਨਾਮ ਦੀ ਰਾਸ ਪੂੰਜੀ ਹੋਵੇ, ਵਪਾਰ ਵੀ ਉਹੀ ਕਰ ਸਕਦਾ। ਇਸ ਕਰਕੇ ਦੂਜਿਆਂ ਨੂੰ ਵੀ ਉਹੀ ਉਪਦੇਸ਼ ਕਰੇ ਜਿਹਨੇ ਆਪ ਕਮਾਇਆ ਹੋਇਆ। ਨਹੀਂ ਤਾਂ ਸਾਰੀ ਦੁਨੀਆ ਦੂਜਿਆਂ ਨੂੰ ਸੁਧਾਰਨ 'ਚ ਲੱਗੀ ਏ, ਪਰ ਆਪਣੇ ਆਪ ਦੇ ਉੱਤੇ ਕੰਮ ਇੱਕ ਵੀ ਨਹੀਂ ਕੀਤਾ, ਆਪਣਾ ਸੁਧਾਰ ਇੱਕ ਵੀ ਨਹੀਂ ਕੀਤਾ। ਦੂਜਿਆਂ ਨੂੰ ਆਖਣਗੇ ਤੂੰ ਚੰਗਾ ਹੋ ਜਾ ਬਸ। ਦੁਤੀਆ ਭਾਉ ਨਾ ਜਾਣਨੀ ਸੱਚੇ ਦੀ ਆਸ। ਦੁਤੀਆ ਕੀ ਹੁੰਦਾ? ਦੁਤੀਆ ਹੁੰਦਾ ਵੀ ਦਵੈਸ਼ ਭਾਵਨਾ, ਵੀ ਆਹ ਬਗਾਨਾ ਏ, ਆਹ ਮੇਰਾ ਏ, ਆਹ ਸਿੱਖ ਸਾਡੇ ਨੇ ਤੇ ਦੂਜੇ ਜਿਹੜੇ ਨੇ ਇਹ ਓਪਰੇ ਨੇ। ਇਹ ਦੁਤੀਆ ਭਾਵ ਏ ਕਿ ਮੇਰੇ ਬੱਚੇ ਮੇਰੇ ਆਪਣੇ ਨੇ, ਗਵਾਂਢੀਆਂ ਦੇ ਥੋੜ੍ਹਾ ਮੇਰੇ ਨੇ। ਇਸ ਤਰ੍ਹਾਂ ਨਾਲ ਗੁਰੂ ਸਾਹਿਬ ਕਹਿੰਦੇ ਨਾਮ ਜਪਣ ਦੀ ਬਰਕਤ ਨਾਲ ਜਿਹੜਾ ਦੁਤੀਆ ਭਾਉ, ਦਵੈਤ ਭਾਵਨਾ ਵਾਲਾ ਜਿਹੜਾ ਹੈ ਨਾ ਸੁਭਾਅ, ਤੇਰ ਮੇਰ ਜਿਹੜੀ ਹੁੰਦੀ ਮਨ ਦੇ ਵਿੱਚ, ਇਹ ਨਾਮ ਜਪਣ ਵਾਲੇ ਦੇ ਅੰਦਰ ਨਹੀਂ ਹੁੰਦੀ। ਜਿਹੜਾ ਤੇਰ ਮੇਰ ਕਰੇਗਾ ਸਮਝੋ ਉਹਨੇ ਨਾਮ ਨੂੰ ਚਖਿਆ ਹੀ ਨਹੀਂ, ਉਹ ਅਜੇ ਇੱਦਾਂ ਹੀ ਤੁਰਿਆ ਫਿਰਦਾ ਵਿਹਲਾ ਹੀ। ਨਾਮ ਜਪਣ ਵਾਲੇ ਦੀ ਭਾਸ਼ਾ ਜੇ ਹੋਰ ਹੁੰਦੀ ਹੈ, ਉਹ ਜਦੋਂ ਬੋਲੇਗਾ ਭਲੇ ਦੇ ਬਚਨ ਹੀ ਬੋਲੇਗਾ। ਜਿੱਥੈ ਜਾਏ ਬਹੀਐ ਭਲਾ ਕਹੀਐ, ਕਿਉਂਕਿ ਉਹਨੂੰ ਸੱਚੇ ਪਾਤਸ਼ਾਹ ਦੀ ਆਸ ਹੁੰਦੀ ਹੈ, ਉਹਦਾ ਓਟ ਆਸਰਾ ਹੈ। ਨਿਹਚਲ ਏਕ ਸਰੇਵਿਆ ਹੋਰ ਸਭ ਵਿਨਾਸ਼। ਨਿਹਚਲ ਇਹ ਦੋ ਅੱਖਰਾਂ ਦਾ ਬਣਿਆ, ਨਿਹ ਤੇ ਚੱਲ, ਨਿਹਚਲ ਜਿਹੜਾ ਚੱਲਦਾ ਨਹੀਂ, ਜਿਹੜਾ ਚਲਾਏਮਾਨ ਨਹੀਂ ਪਰਮੇਸ਼ਰ, ਜਿਹੜਾ ਕਦੇ ਖਤਮ ਨਹੀਂ ਹੋਏਗਾ। ਜਿਹੜੀ ਚੀਜ਼ ਕਿਸੋਂ ਤੁਰੀ ਹੈ ਨਾ, ਉਹਨੇ ਕਿਤੇ ਨਾ ਕਿਤੇ ਜਾ ਕੇ ਰੁਕਣਾ, ਪਰ ਪਰਮੇਸ਼ਰ ਸਥਿਰ ਹੈ, ਉਹ ਚੱਲਦਾ ਨਹੀਂ, ਉਹਦਾ ਜਨਮ ਨਹੀਂ ਹੋਇਆ, ਉਹਨੇ ਮਰਨਾ ਨਹੀਂ।
ਉਹ ਪਰਮੇਸ਼ਰ ਚਲਾਏਮਾਨ ਨਹੀਂ ਹੈ। ਉਹ ਪਹਿਲਾਂ ਸਤਯੁਗ ਦੇ ਵਿੱਚ ਵੀ ਐਸਾ ਸੀ ਤੇ ਹੁਣ ਵੀ ਉਹਦਾ ਸੁਭਾਅ ਐਸਾ ਤੇ ਅੱਗੇ ਵੀ ਇੱਦਾਂ ਹੀ ਦਾ ਰਹਿਣਾ। ਜਿਹਨੇ ਜਿਹਨੇ ਪਿਆਰ ਕਰਨਾ ਉਹਨੇ ਉਹਦੇ ਨਾਲ ਪਿਆਰ ਕਰੀ ਜਾਣਾ ਪਰਮੇਸ਼ਰ ਨੇ, ਉਹ ਆਪਣਾ ਸੁਭਾਅ ਨਹੀਂ ਬਦਲਦਾ। ਤੇ ਨਾ ਕਦੇ ਰੱਬ ਕਦੇ ਦੁਨੀਆ ਤੋਂ ਖਤਮ ਹੋਏਗਾ ਵੀ ਖਤਮ ਹੋ ਗਿਆ, ਨਹੀਂ। ਸਾਰਾ ਕੁਝ ਨਾਸ ਹੋ ਜਾਏਗਾ, ਪਰਮੇਸ਼ਰ ਫਿਰ ਵੀ ਰਹੇਗਾ, ਉਹ ਨਿਹਚਲ ਹੈ। ਤੇ ਏਕ, ਉਹ ਇੱਕ ਹੈ, ਉਹਦੀ ਵਰਗਾ ਦੂਜਾ ਕੋਈ ਨਹੀਂ। ਜਿਨ੍ਹਾਂ ਨੇ ਇੱਕ ਪਰਮੇਸ਼ਰ ਚਲਾਏ ਮਾਨ ਤੋਂ ਰਹਿਤ ਪਾਤਸ਼ਾਹ ਦਾ ਨਾਮ ਜਪ ਲਿਆ ਹੈ, ਹੋਰ ਸਭ ਵਿਨਾਸ਼। ਮਹਾਰਾਜ ਕਹਿੰਦੇ ਉਹਨਾਂ ਨੂੰ ਸਾਰਾ ਸੰਸਾਰ ਨਾਸਵੰਤ ਦਿਖਾਈ ਦਿੰਦਾ ਹੈ। ਪਾਰ ਬ੍ਰਹਮ ਜਿਸ ਵਿਸਰੈ ਤਿਸ ਬਿਰਥਾ ਸਾਸ। ਪਾਰ ਬ੍ਰਹਮ, ਇਹਦੇ ਕੀ ਅਰਥ ਨੇ? ਪਾਰ ਤੇ ਪਲੱਸ ਅਰਥ ਹੋ ਗਏ ਬ੍ਰਹਮ। ਬ੍ਰਹਮ ਹੈ ਪਰਮੇਸ਼ਰ ਤੇ ਪਾਰ ਦੇ ਅਰਥ ਨੇ ਵੀ ਪਾਰਾਵਾਰ ਤੋਂ ਰਹਿਤ, ਜਿਹਦੇ ਤੱਕ ਕੋਈ ਮਨੁੱਖ ਨਹੀਂ ਪਹੁੰਚ ਸਕਦਾ, ਕੋਈ ਵਿਗਿਆਨੀ ਸਾਇੰਟਿਸਟ ਨਹੀਂ ਪਹੁੰਚ ਸਕਦਾ, ਦੁਨੀਆ ਦਾ ਕੋਈ ਕੈਮਰਾ ਉਹਦੀ ਫੋਟੋ ਨਹੀਂ ਖਿੱਚ ਸਕਦਾ, ਕਿਸੇ ਤਰ੍ਹਾਂ ਦੀ ਮਜਾਇਲ, ਕਿਸੇ ਤਰ੍ਹਾਂ ਦੇ ਲੋਕਟ ਜਿਹੜੇ ਸੈਟਲਾਈਟ ਲਾਏ ਹੋਏ ਨੇ ਬ੍ਰਹਿਮੰਡ 'ਚ, ਉਹਦੇ ਤੱਕ ਪਹੁੰਚ ਨਹੀਂ ਸਕਦੇ। ਉਹਦੇ ਤੱਕ ਕੋਈ ਰਿਸ਼ੀ ਮੁਨੀ ਸਮਾਧੀ ਲਾ ਕੇ ਨਹੀਂ ਜਾ ਸਕਦਾ, ਕੋਈ ਭੁੱਖੇ ਰਹਿ ਕੇ ਉਹਦੇ ਤੱਕ ਪਹੁੰਚ ਨਹੀਂ ਸਕਦਾ, ਕੋਈ ਸਿੱਧਕ ਸਾਧਕ ਕਰਨ ਵਾਲੇ ਨਹੀਂ ਪਹੁੰਚ ਸਕਦੇ, ਜੋਗੀ ਉਹਦੇ ਤੱਕ ਨਹੀਂ ਪਹੁੰਚ ਸਕਦੇ, ਤੇਤੀ ਕਰੋੜ ਦੇਵਤਾ ਉਹਨੂੰ ਪਕੜ ਨਹੀਂ ਸਕਦਾ। ਉਹ ਪਰਮੇਸ਼ਰ ਸਾਰਿਆਂ ਦੀ ਪਹੁੰਚ ਤੋਂ ਪਰੇ ਹੈ ਤੇ ਉਹਦਾ ਨਾਂ ਪਾਰ ਬ੍ਰਹਮ ਹੈ। ਪਾਰ ਬ੍ਰਹਮ ਫੁਰਮਾਇਆ। ਇਸ ਤਰ੍ਹਾਂ ਗੁਰੂ ਸਾਹਿਬ ਕਹਿੰਦੇ ਪਾਰ ਬ੍ਰਹਮ ਜਿਸ ਵਿਸਰੈ, ਜਿਹਨੂੰ ਪਾਰ ਬ੍ਰਹਮ ਵਿਸਰ ਗਿਆ ਨਾ ਨਾਮ, ਜਿਹਨੇ ਕਹਿ ਦਿੱਤਾ ਵੀ ਰੱਬ ਤੇ ਹੈ ਹੀ ਨਹੀਂ, ਕਈ ਤੇ ਐਸੇ ਨੇ ਮਾੜੀ ਕਿਸਮਤ ਵਾਲੇ, ਜਿਹਦਾ ਧਿਆਨ ਦੁਨੀਆ 'ਚ ਜ਼ਿਆਦਾ ਹੋ ਗਿਆ ਤੇ ਗੁਰੂ ਵਾਲੇ ਪਾਸਿਓਂ ਘਟ ਗਿਆ, ਘਟਦਾ ਘਟਦਾ ਮੁੱਕ ਹੀ ਗਿਆ, ਗੁਰਦੁਆਰੇ ਆਉਣੋਂ ਖਤਮ ਹੀ ਹੋ ਗਿਆ ਤੇ ਜਪਜੀ ਸਾਹਿਬ ਪੜ੍ਹਨੋਂ ਵੀ ਗਿਆ ਤੇ ਵਾਹਿਗੁਰੂ ਕਹਿਣੋਂ ਵੀ ਗਿਆ। ਮਹਾਰਾਜ ਕਹਿੰਦੇ ਤਿਸ ਬਿਰਥਾ ਸਾਸ, ਉਹਦੇ ਜਿੰਨੇ ਸਵਾਸ ਨੇ ਉਹ ਸਾਰੇ ਵਿਅਰਥ ਨੇ। ਉਹ ਇਸ ਤਰ੍ਹਾਂ ਨੇ ਜਿਵੇਂ ਜਾਨਵਰ ਸਾਹ ਲੈ ਰਹੇ ਨੇ ਤੇ ਉਹ ਲੈ ਰਿਹਾ, ਇਹਨਾਂ 'ਚ ਕੋਈ ਫਰਕ ਨਹੀਂ। ਜਾਨਵਰ ਵੀ ਕਿਸੇ ਦਾ ਮਾੜਾ ਨਹੀਂ ਕਰਦੇ। ਕਈ ਆਖਣਗੇ ਅਸੀਂ ਕਿਹੜਾ ਕਿਸੇ ਦਾ ਮਾੜਾ ਕਰਦੇ ਹਾਂ, ਫਿਰ ਕੀ ਹੋ ਗਿਆ ਅਸੀਂ ਨਾਮ ਨਹੀਂ ਜਪਦੇ। ਤੇ ਜਿੰਨੀ ਬਨਸਪਤੀ ਆ ਨਾ, ਰੁੱਖ ਨੇ, ਪਹਾੜ ਨੇ, ਇਹ ਵੀ ਸਾਹ ਲੈ ਰਹੇ ਨੇ, ਇਹ ਵੀ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦੇ, ਭਲਾ ਕਰਦੇ ਸਗੋਂ। ਰੁੱਖ ਤੇ ਛਾਂ ਵੀ ਦਿੰਦੇ ਨੇ, ਫਲ ਵੀ ਦਿੰਦੇ ਨੇ, ਲੱਕੜੀ ਵੀ ਦਿੰਦੇ ਨੇ।
ਪਰ ਇਹਦਾ ਮਤਲਬ ਇਹ ਥੋੜ੍ਹਾ ਵੀ ਉਹ ਬ੍ਰਹਮ ਗਿਆਨੀ ਹੋ ਗਏ ਨੇ। ਨਹੀਂ, ਮਨੁੱਖ ਜੇ ਆਪਣੇ ਆਪ ਨੂੰ ਕੰਪੇਅਰ ਕਰੇਗਾ ਨਾ ਵੀ ਮੈਂ ਬਾਕੀ ਜੂਨਾਂ ਵਰਗਾ ਹੀ ਹਾਂ, ਜਾਨਵਰ, ਹੁਣ ਇੱਕ ਗਾਂ ਹੈ, ਉਹ ਤਾਂ ਦੁੱਧ ਵੀ ਦਿੰਦੀ ਹੈ, ਉਹ ਕਿਹੜਾ ਕਿਸੇ ਦਾ ਨੁਕਸਾਨ ਕਰਦੀ, ਉਹਨੇ ਕਿਹੜਾ ਅੰਮ੍ਰਿਤ ਛਕ ਲੈਣਾ। ਇਸ ਤਰ੍ਹਾਂ ਜਾਨਵਰਾਂ ਵਰਗਾ ਸੁਭਾਅ ਜੇ ਕੋਈ ਆਖੇ ਵੀ ਅਸੀਂ ਤਾਂ ਜੀ ਇੱਦਾਂ ਦੇ ਹਾਂ, ਮਨ ਸਾਫ਼ ਹੋਣਾ ਚਾਹੀਦਾ। ਇਹ ਜਾਨਵਰਾਂ ਦੇ ਵੀ ਮਨ ਸਾਫ਼ ਨੇ, ਉਹ ਬੜੇ ਪਾਲਤੂ ਨੇ। ਘਰੇ ਤੁਸੀਂ ਇੱਕ ਜਾਨਵਰ ਰੱਖ ਲਓ, ਉਹ ਤੁਹਾਨੂੰ ਇੰਨਾ ਪਿਆਰ ਦੇਵੇਗਾ ਦੁਨੀਆ 'ਤੇ ਤੁਹਾਨੂੰ ਕੋਈ ਇਨਸਾਨ ਪਿਆਰ ਨਹੀਂ ਕਰ ਸਕਦਾ। ਤੁਹਾਡੇ ਨਾਲ ਕੋਈ ਇੰਨਾ ਵਫਾਦਾਰ ਨਹੀਂ ਹੋਏਗਾ ਜਿੰਨਾ ਤੁਹਾਡਾ ਪਾਲਤੂ ਜਾਨਵਰ ਹੋ ਜਾਏਗਾ। ਪਰ ਇਹਦਾ ਮਤਲਬ ਇਹ ਥੋੜ੍ਹਾ ਵੀ ਇਹ ਜੂਨਾਂ 'ਚੋਂ ਬਾਹਰ ਆ ਗਿਆ। ਗੱਲ ਸਾਰੀ ਹੈ ਵੀ ਨਾਮ ਕੌਣ ਜਪ ਰਿਹਾ ਹੈ। ਕੰਠ ਲਾਏ ਜਨ ਰਖਿਆ ਨਾਨਕ ਬਲ ਜਾਸ। ਗੁਰੂ ਸਾਹਿਬ ਕਹਿੰਦੇ ਵੀ ਜਿਨ੍ਹਾਂ ਨੇ ਵਾਹਿਗੁਰੂ ਦੇ ਨਾਮ ਨੂੰ ਕੰਠ ਨਾਲ ਲਾ ਕੇ ਰੱਖਿਆ, ਭਾਵ ਕਿ ਆਪਣੇ ਗਲੇ ਦੇ ਵਿੱਚ ਵਾਹਿਗੁਰੂ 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 ਜਾਂ ਬਾਣੀ ਦਾ ਪਾਠ ਉਹਨਾਂ ਦੇ ਕੰਠ 'ਚ ਚੱਲਦਾ ਰਹਿੰਦਾ, ਉਹ ਜਿਹੜੇ ਨੇ ਉਹ ਪਰਮੇਸ਼ਰ ਨੂੰ ਬੜੇ ਚੰਗੇ ਲੱਗਦੇ ਨੇ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਮੈਂ ਉਹਨਾਂ ਤੋਂ ਬਲ ਬਲ ਜਾਨਾ, ਬਲਿਹਾਰ ਜਾਨਾ, ਸਦਕੇ ਜਾਨਾ, ਮੈਂ ਬੜਾ ਖੁਸ਼ ਹਾਂ ਉਹਨਾਂ ਦੇ ਉੱਤੇ। ਇਹਦੇ ਦੂਜੇ ਅਰਥ ਇਹ ਨੇ ਕਿ ਪਰਮੇਸ਼ਰ ਨੇ ਆਪਣੇ ਕੰਠ ਨਾਲ ਉਹਨਾਂ ਨੂੰ ਲਾ ਕੇ ਰੱਖਿਆ ਏ, ਉਹਨਾਂ ਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਫਿਰ ਉਹ ਆਪ ਸਹਾਈ ਹੋਆ ਸੱਚੇ ਦਾ ਸੱਚਾ ਢੋਆ। ਇਸ ਕਰਕੇ ਪਰਮੇਸ਼ਰ ਆਪਣੇ ਪਿਆਰਿਆਂ ਦੀ ਆਪ ਰੱਖਿਆ ਕਰਦਾ, ਉਹਨਾਂ ਦੇ ਸਾਰੇ ਕੰਮ ਉਹਨਾਂ ਦੇ ਜਾਣ ਤੋਂ ਪਹਿਲਾਂ ਹੀ ਉੱਥੇ ਸਵਾਰ ਦਿੰਦਾ, ਉਹਨਾਂ ਦੇ ਬਿਨਾਂ ਮੰਗਿਆ ਹੀ ਉਹਨਾਂ ਨੂੰ ਸਾਰਾ ਕੁਝ ਦੇ ਦਿੰਦਾ, ਤੇ ਜੋ ਉਹਨਾਂ ਦੇ ਨੁਕਸਾਨ ਵਾਸਤੇ ਆਉਂਦਾ ਉਹਨਾਂ ਨੂੰ ਨਹੀਂ ਦਿੰਦਾ। ਉਹਨੂੰ ਪਤਾ ਹੈ ਮੇਰੇ ਪੁੱਤ ਨੇ ਗਲਤੀਆਂ ਨਾਲ ਮੰਗ ਸਕਦੇ ਨੇ, ਪਰ ਇਹਨਾਂ ਨੂੰ ਦੇਣੀ ਨਹੀਂ, ਅਜੇ ਸਮਾਂ ਨਹੀਂ ਆਇਆ ਦੇਣ ਦਾ। ਜਦੋਂ ਕਿਸੇ ਚੀਜ਼ ਦਾ ਸਹੀ ਸਮਾਂ ਆਏਗਾ ਪਰਮੇਸ਼ਰ ਜ਼ਰੂਰ ਦਿੰਦਾ। ਆਪਣਾ ਕੰਮ ਹੈ ਨਾਮ ਜਪਣਾ, ਬਾਣੀ ਪੜ੍ਹਨੀ, ਸੰਗਤ ਕਰਨੀ, ਸੇਵਾ ਕਰਨੀ। ਗੁਰੂ ਸਾਹਿਬ ਜ਼ਿਆਦਾ ਸਿਆਣੇ ਨੇ। ਹੋਈਆਂ ਬੇਅੰਤ ਭੁੱਲਾਂ ਦੀ ਮਹਾਰਾਜ ਖਿਮਾ ਬਖਸ਼ਣ, ਅਗਾਂਹ ਵਾਸਤੇ ਚੇਤਾ ਸੁਧਾਰ ਬਖਸ਼ਿਸ਼ ਕਰਨ। ਮਗਰਲੀਆਂ ਦੋ ਪੰਕਤੀਆਂ ਪੜ੍ਹ ਕੇ ਆਓ ਸਮਾਪਤੀ ਕਰੀਏ। ਪਾਰ ਬ੍ਰਹਮ ਜਿਸ ਵਿਸਰੈ ਤਿਸ ਬਿਰਥਾ ਸਾਸ, ਕੰਠ ਲਾਏ ਜਨ ਰਖਿਆ ਨਾਨਕ ਬਲ ਜਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।